ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਸਭ ਤੋਂ ਪਹਿਲਾਂ ਸਾਰਿਆਂ ਦਾ thank you ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਬਰਥਡੇ ਵਿਸ਼ੇਸ ਕੀਤੀਆਂ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਬਹੁਤ ਬਹੁਤ ਸਾਰਾ ਪਿਆਰ। ਤੇ ਸੋ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ uppal farm ਵਾਲੀ ਕੁੜੀ ਦਾ। ਤੁਹਾਨੂੰ ਪਤਾ ਜਿਹੜਾ ਪ੍ਰਭ ਮੁੰਡੇ ਦੇ ਨਾਲ ਰੋਲਾ ਚੱਲ ਰਿਹਾ, ਕਹਿੰਦੇ ਸਮਝੌਤਾ ਕਰ ਲਿਆ ਇਹਨਾਂ ਨੇ ਹੈ। ਹੁਣ ਸਮਝੌਤੇ ਦਾ ਤੁਹਾਨੂੰ ਮੈਂ ਰੀਜ਼ਨ ਵੀ ਦੱਸੂਗਾ ਤੇ ਨਾਲ ਦੀ ਨਾਲ ਤੁਹਾਨੂੰ ਮੈਂ ਕੁੜੀ ਦੇ ਪ੍ਰੂਫ ਵੀ ਦਿਖਾਊਂਗਾ। ਪਿਛਲੀ ਵੀਡੀਓ ਦੇ ਵਿੱਚ ਮੁੰਡੇ ਦੇ ਦਿਖਾਤੇ, ਇਸ ਵੀਡੀਓ ਦੇ ਵਿੱਚ ਆਪਾਂ ਕੁੜੀ ਦੇ ਵੀ ਦਿਖਾ ਦਿੰਦੇ ਆ। ਸੋ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਵੀਡੀਓ ਕਰਦੇ ਆ ਸਟਾਰਟ। ਪਰ ਮੈਂ ਬਲੌਗਿੰਗ ਚੈਨਲ ਬਣਾਇਆ, ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ, ਥੱਲੇ ਦਿੱਤਾ ਡਿਸਕ੍ਰਿਪਸ਼ਨ 'ਚ ਲਿੰਕ, ਛੇਤੀ ਛੇਤੀ ਜਾ ਕੇ ਪਹਿਲਾਂ ਉਹ ਸਬਸਕ੍ਰਾਈਬ ਕਰ ਲਓ ਚੈਨਲ। ਮੈਂ ਇੱਕ ਦੋ ਦਿਨਾਂ ਦੇ ਵਿੱਚ ਬਲੌਗ ਪਾ ਰਿਹਾ ਆ। ਚਲੋ ਕਰਦੇ ਵੀਡੀਓ ਸਟਾਰਟ।
ਚੰਗਾ ਚੁੰਗਾ ਬਣਨੇ ਨੂੰ ਆਇਆ ਨਹੀਂ ਮੈਂ ਜੱਗ ਤੇ, ਲੰਡੂਆਂ ਨੂੰ ਪਾਰਨੇ ਲਈ ਹੋਇਆ ਮੈਂ ਡਿਜ਼ਾਈਨ।
ਦੇਖੋ ਫਿਰ ਨਹੀਂ ਕੀਤਾ ਨਾ ਚੈਨਲ ਸਬਸਕ੍ਰਾਈਬ, ਛੇਤੀ ਛੇਤੀ ਜਾ ਕੇ ਚੈਨਲ ਸਬਸਕ੍ਰਾਈਬ ਕਰ ਲਓ। ਪਹਿਲਾਂ ਮੈਂ ਪਹਿਲਾ ਬਲੌਗ 2-4 ਦਿਨਾਂ 'ਚ ਪਾ ਰਿਹਾ ਆ, ਛੇਤੀ ਜਾ ਕੇ ਸਬਸਕ੍ਰਾਈਬ ਕਰ ਲਓ, ਐਂਟਰਟੇਨਮੈਂਟ ਪੂਰਾ ਮਿਲੂਗਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ।
ਆ ਮੈਨੂੰ ਸਮਝ ਨਹੀਂ ਲੱਗ ਰਿਹਾ ਇਹ ਫੁੱਦੂ ਆ ਕਿ ਅਸੀਂ ਫੁੱਦੂ ਆ। ਐਮਐਮਐਸ ਲੀਗ ਨੂੰ ਗਲਤਫਹਿਮੀ ਕਹੀ ਜਾਂਦੀ ਆ, ਸਾਲੀ ਜੁੱਤੀ ਕਿੱਥੇ ਆ ਮੇਰੀ ਹੈ?
ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ।
ਜੇ ਬੈਠ ਕੇ ਸਮਝੌਤਾ ਹੀ ਕਰਨਾ ਸੀ, ਪਹਿਲਾਂ ਇੰਟਰਨੈਟ ਤੇ ਕਿਉਂ ਆਏ? ਇੰਟਰਨੈਟ ਤੇ ਆ ਕੇ ਤੁਸੀਂ ਪੋਡਕਾਸਟ ਵੀ ਕੀਤੇ, ਤੁਸੀਂ ਰੋ ਧੋ ਕੇ ਸਿੰਪਥੀ ਵੀ ਲਈ ਕਿ ਹਾਂ ਵੀ ਮੇਰੇ ਨਾਲ ਗਲਤ ਹੋਇਆ, ਮੁੰਡੇ ਨੇ ਮੇਰੀਆਂ ਵੀਡੀਓਜ਼ ਲੀਕ ਕਰ ਦਿੱਤੀਆਂ। ਹੁਣ ਤੁਸੀਂ ਕਹਿ ਰਹੇ ਕਿ ਸਮਝੌਤਾ ਹੋ ਗਿਆ ਹੈ।
ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਸੀ, ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ ਉਸ ਨੂੰ ਕਲੀਅਰ ਕਰਨ ਦੇ ਲਈ। ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀ
ਨਾ ਅੰਕਲ ਜੀ, ਬਾਕੀ ਗੱਲਾਂ ਤਾਂ ਠੀਕ ਹੈ, ਪਰ ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ, ਫੇਕ ਕੀ ਸੀ? ਕੁੜੀ ਜਿਹੜੀ ਇਲਜ਼ਾਮ ਲਾ ਰਹੀ ਆ ਉਹ ਫੇਕ ਸੀ, ਜਾਂ ਕੁੜੀ ਦੀਆਂ ਵੀਡੀਓਜ਼ ਫੇਕ ਸੀ, ਜਾਂ ਕੁੜੀ ਦੇ ਬਾਹਰ Affair ਸੀਗੇ, ਜਾਂ ਮੁੰਡੇ ਦੇ ਬਾਹਰ Affair ਸੀ, ਇਹ ਗੱਲ ਫੇਕ ਸੀ? ਫੇਕ ਕੀ ਆ? ਕਿਉਂਕਿ ਵੀਡੀਓਜ਼ ਵੀ ਓਰੀਜਨਲ ਆ, ਕੁੜੀ ਦੀ ਬਾਹਰ Affair ਸੀ, ਮੁੰਡੇ ਦੇ ਵੀ ਬਾਹਰ Affair ਸੀ, ਪਰ ਸਾਲਾ ਸਮਝ ਨਹੀਂ ਲੱਗ ਰਿਹਾ ਮੈਨੂੰ ਫੇਕ ਕੀ ਸੀ। ਪਲੀਜ਼ ਮੈਨੂੰ ਐਕਸਪਲੇਨ ਕਰੋਗੇ ਕਿ ਫੇਕ ਕੀ ਸੀ? ਜਾਂ ਫਿਰ ਅੰਕਲ ਜੀ ਫੇਕ ਸਿਰਫ ਰੋਣਾ ਧੋਣਾ ਸੀ, ਤੁਹਾਡਾ ਰੋਣਾ ਧੋਣਾ, ਕੁੜੀ ਦਾ ਰੋਣਾ ਧੋਣਾ, ਇਹ ਸਭ ਫੇਮ ਲਈ ਤਾਂ ਨਹੀਂ ਕੀਤਾ ਕਿ ਹਾਂ ਬਈ ਤੇਰਾ uppal farm ਵੀ ਚੱਲ ਪਊਗਾ, ਸਾਡਾ ਕੈਨੇਡੀਅਨ ਫਾਰਮ ਵੀ ਚੱਲ ਜਾਊਗਾ?
ਜੇ ਤੁਹਾਨੂੰ ਕਹਿੰਦਾ ਸਾਡੇ ਨਾਲ ਸਮਝੌਤਾ ਕਰ ਲਓ, ਕਰ ਲਓਗੇ?
ਨਹੀਂ, ਜਿਹੜੀ ਆ ਹਰਕਤ ਹੀ ਕਰਤੀ, ਇੱਕ ਤਰ੍ਹਾਂ ਦਾ ਮੇਰਾ ਸਾਰੀ ਇੱਜ਼ਤ ਹੀ ਮਿੱਟੀ 'ਚ ਰੋਲ ਕੇ ਰੱਖਤੀ, ਤਾਂ ਇਹਦੇ ਪਿੱਛੇ ਕੋਈ ਸਮਝੌਤਾ ਨਹੀਂ ਬਚਿਆ।
ਨਾ ਪਹਿਲਾਂ ਤਾਂ ਕਹਿੰਦੀ ਸੀ ਮੈਂ ਸਮਝੌਤਾ ਨਹੀਂ ਕਰਨਾ, ਮੇਰੀ ਇੱਜ਼ਤ ਰੋਲ ਦਿੱਤੀ, ਹੁਣ ਸਾਲਾ ਸਮਝੌਤਾ ਵੀ ਕਰ ਲਿਆ ਹੈ। ਤੇਰੇ ਪਿੱਛੇ ਅਸੀਂ ਵੀ ਦੋ ਦੋ ਆਪਣੀਆਂ ਸਟੋਰੀਆਂ ਖਰਾਬ ਕਰ ਲਈਆਂ। ਰੱਬਾ ਤੇਰੀ ਦੁਨੀਆਦਾਰੀ ਸਾਨੂੰ ਆਈ ਰਾਸ ਨਹੀਂ, ਆਪਾਂ ਤਾਂ ਇੱਕ ਆਹ ਗਾਣੇ ਤੇ ਲਾ ਲਿਆ, ਦੂਜਾ ਤਾਈਓ ਹੀਰ ਨਾਮ ਰੱਖਦੇ ਨਹੀਂ ਧੀਆਂ ਦਾ ਹੈ।
ਜੇ ਤੁਸੀਂ ਸੋਚਦੇ ਕਿ ਬਾਪ ਦੇ ਡਰ ਤੋਂ, ਕਿ ਬਾਪ ਨੇ ਕਿਹਾ ਹੋਊਗਾ ਕਿ ਚੱਲ ਛੱਡ ਦੇ ਕੁੜੀਏ, ਜੋ ਵੀ ਗੱਲ ਆ, ਆਪਾਂ ਪੁਲਿਸ ਚੱਕਰਾਂ 'ਚ ਨਹੀਂ ਪੈਣਾ ਹੈਗਾ, ਛੱਡ ਪਰਾਂ ਇਹ ਗੱਲਾਂ ਨੂੰ, ਹਨਾ। ਜੇ ਤੁਸੀਂ ਸੋਚਦੇ ਕਿ ਬਾਪ ਦੇ ਡਰ ਤੋਂ ਇਹ ਚੀਜ਼ ਕੀਤੀ ਹੋਊਗੀ ਤਾਂ ਨਾ, ਬਾਪ ਨੂੰ ਤਾਂ ਕੁਝ ਸਮਝਦੀ ਨਹੀਂ ਸੀ। ਆ ਤੁਸੀਂ ਰਿਕਾਰਡਿੰਗ ਚੈੱਕ ਕਰੋ, ਉਹਦੇ ਵਿੱਚ ਤੁਸੀਂ ਖੁਦ ਦੇਖ ਲਿਓ ਟੋਨ ਕੁੜੀ ਦੀ ਕਿ ਬਾਪ ਨੂੰ ਤਾਂ ਕੁਝ ਸਮਝਦੀ ਨਹੀਂ ਸੀ।
ਤੈਨੂੰ ਪਤਾ ਜਿਹੜਾ ਨਾ ਸਾਡਾ ਮੇਨ ਗੇਟ ਆ ਤੇ ਲੌਬੀ ਵਾਲਾ ਦੂਜਾ ਘਰ ਦਾ ਗੇਟ ਆ, ਡੋਰ, ਦੋਨੇ ਗੇਟਾਂ ਨੂੰ ਨਾ ਜਿੰਦੇ ਲਾਉਂਦੇ ਆ, ਜਿੰਦੇ ਜਿੰਦੇ ਲਾ ਕੇ ਨਾ ਚਾਬੀ ਪਤਾ ਬਈਆਂ ਨੂੰ ਫੜਾ ਦਿੰਦੇ ਆ। ਬਈਏ ਨਾ ਮੋਟਰਾਂ 'ਤੇ ਚੱਲ ਜਾਂਦੇ ਆ, ਉਹਨਾਂ ਨੇ ਮੋਟਰਾਂ 'ਤੇ ਸੌਣਾ ਹੁੰਦਾ ਕਿਉਂਕਿ ਲਾਈਟ ਚੱਲਦੀ ਹੁੰਦੀ ਨਾ ਜਦੋਂ, ਅਤੇ ਕਿਉਂਕਿ ਵੀ ਗੌਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ। ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰ ਦੇ ਉੱਠ ਉੱਠ ਦੇਖਦੇ। ਰਾਤੀ ਡੈਡੀ ਪਹਿਲਾਂ 11 ਵਜੇ ਗੱਡੀ ਦੇਖਣ ਗਿਆ, ਫਿਰ ਡੈਡੀ 2 ਵਜੇ ਗੱਡੀ ਦੇਖਣ ਗਿਆ। ਮੈਂ ਕੈਮਰੇ ਚੈੱਕ ਕੀਤੇ, ਮੈਂ ਕਿਹਾ ਡੈਡੀ ਤੁਸੀਂ ਰਾਤ ਨੂੰ ਕੀ ਕਰਦੇ? ਕਹਿੰਦਾ ਮੈਂ ਰੋਜ਼ ਹੀ ਉੱਠਦਾ ਪੁੱਤ, ਮੈਂ ਦੇਖਦਾ ਹੁੰਦਾ ਵੀ ਗੱਡੀ ਤਾਂ ਨਹੀਂ ਲੈ ਗਈ ਗੌਰੀ, ਵੀ ਚੱਲ ਤਾਂ ਨਹੀਂ ਗਈ ਕਿਤੇ, ਕੋਈ ਹੋਰ ਹੀ ਡਰਾਮਾ ਨਾ ਕਰ ਲਵੇ, ਵੀ ਪ੍ਰਭ ਨੂੰ ਨਾ ਕੁਛ ਕਹਿ ਦੇਵੇ ਜਾ ਕੇ। ਮੇਰਾ ਦਿਮਾਗ ਦੇਖ ਘਰ ਦੇ, ਮੈਂ ਤੈਨੂੰ ਦੱਸਦੀ ਸੀ ਨਾ ਵੀ ਜੇ ਮੈਂ ਜੈਦਪੁਣੇ 'ਤੇ ਆ ਗਈ, ਘਰਦਿਆਂ ਨੂੰ ਇਹ ਜੈਦਪੁਣਾ ਮੇਰਾ 20% ਲੱਗਦਾ ਅਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਛ ਇੱਥੇ ਖਲਾਰਾ ਪਾ ਦੇਣਾ। ਘਰਦੇ ਇੰਨਾ ਡਰੇ ਪਏ ਮੇਰੇ ਤੋਂ।
ਇਹ ਕੀ ਕੀ ਕੀਤਾ ਕੁੜੀ ਮੈਂ ਦੱਸਾਂ? ਇਹ ਫਿਰ ਉਹ ਚੀਜ਼ਾਂ ਦੱਸੀਆਂ ਜਾਈਏ ਜੋ ਇੰਟਰਨੈਟ ਤੇ ਆਲਰੇਡੀ ਹੈਗਾ ਆ, ਜਾਂ ਫਿਰ ਉਹ ਚੀਜ਼ਾਂ ਸ਼ੋਅ ਕਰ ਦਈਏ ਜੋ ਇੰਟਰਨੈਟ ਤੇ ਵੀ ਨਹੀਂ ਹੈਗਾ। ਦੱਸ ਕੀ ਕਰੀਏ ਫਿਰ? ਮੈਂ ਸੋਚਦਾ ਕਿ ਛੱਡ ਪਰਾਂ, ਤੇਰੀ ਆਲਰੇਡੀ ਇੱਜ਼ਤ ਬਹੁਤ ਸਾਰੀ ਰੁਲ ਚੁੱਕੀ ਆ ਵੀਡੀਓਜ਼ ਕਰਕੇ। ਸੋ ਮੈਂ ਬਸ ਇਹੀ ਕਹੂੰਗਾ ਕਿ ਸੁਧਰ ਜਾ। ਬੇਸਿਕਲੀ ਸਮਝੌਤੇ ਦਾ ਰੀਜ਼ਨ ਵੀ ਮੈਨੂੰ ਇਹੀ ਲੱਗਦਾ ਹੈ ਕਿ ਇਹਦੇ ਜਿਹੜੇ ਮੁੰਡੇ ਵਾਲੇ ਕਾਂਡ ਸੀ, ਉਹ ਮੁੰਡੇ ਨੂੰ ਪਤਾ ਹੋਣਾ ਆ, ਠੀਕ ਆ। ਉਹਨਾਂ ਨੇ ਫਿਰ ਬੈਠ ਕੇ ਗੱਲਬਾਤ ਕੀਤੀ ਹੋਣੀ ਆ ਕਿ ਤੇਰੇ ਕਾਂਡ ਵੀ ਮੈਂ ਸੋਸ਼ਲ ਮੀਡੀਆ ਦੇ ਉੱਤੇ ਹੋਰ ਸ਼ੋਅ ਕਰੂੰਗਾ ਤੇ ਤੇਰੀ ਹੋਰ ਬਦਨਾਮੀ ਹੋਊਗੀ। ਕੱਲ੍ਹ ਨੂੰ ਜਿਹਨੇ ਤੇਰੇ ਨਾਲ ਵਿਆਹ ਕਰਾਉਣਾ, ਉਹਨੇ ਬਿਲਕੁਲ ਹੀ ਨਹੀਂ ਕਰਾਉਣਾ ਤੇਰੇ ਨਾਲ ਵਿਆਹ ਫਿਰ। ਸੋ ਇਹ ਇੱਕ ਰੀਜ਼ਨ ਹੋ ਸਕਦਾ। ਬਾਕੀ ਮੁੰਡੇ ਵਾਲੇ ਕਾਂਡ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਆ ਤੁਸੀਂ ਚੈੱਕ ਕਰੋ। ਇੱਥੇ ਕੁੜੀ ਦੇ ਤੁਸੀਂ ਹੱਥ ਦੇ ਟੈਟੂ ਦੇਖ ਸਕਦੇ ਹੋ, ਕੜਾ ਦੇਖ ਸਕਦੇ ਹੋ, ਤੇ ਅਗਲੀਆਂ ਤਸਵੀਰਾਂ ਦੇ ਵਿੱਚ ਤੁਸੀਂ ਹੱਥ ਦੇ ਟੈਟੂ ਤੇ ਕੜਾ ਦੇਖ ਸਕਦੇ ਹੋ ਤੁਸੀਂ। ਇਹੀ ਕੁੜੀ ਆ, ਕੋਈ ਯਾਦ ਨਾਮ ਦੇ ਮੁੰਡੇ ਦੇ ਨਾਲ ਇਹਦੀ ਗੱਲਬਾਤ ਸੀ ਤੇ ਮੁੜ ਕੇ ਨਾ ਸਟੋਰੀ ਵੀ ਪਾਈ ਸੀ ਕਿ ਇੱਦਾਂ ਦਾ ਕੁਛ ਨਹੀਂ ਹੈਗਾ ਜੇ ਆ ਉਹ ਆ, ਪਰ ਆਲਰੇਡੀ ਮੈਂ ਪਤਾ ਕਰਵਾ ਲਿਆ ਕਿ ਹੈਗਾ ਸੀਗਾ ਇਹਦੇ ਨਾਮ ਦਾ ਮੁੰਡਾ ਤੇ ਜਿਹਦੇ ਨਾਲ ਇਹਦੀ ਘਾਟੀ ਘੂਟੀ ਸੀ। ਹੁਣ ਤੁਸੀਂ ਇਹ ਦੇਖੋ, ਆਪਣੇ ਬੋਆਏਫਰੈਂਡ ਹੁੰਦੇ ਹੋਏ, ਜਿੰਨਾ ਫਿਓਂਸੇ ਨਾਲ ਵਿਆਹ ਹੋਣ ਲੱਗਾ ਆ, ਤੁਸੀਂ ਉਹਦੇ ਹੁੰਦੇ ਹੋਏ ਬਾਹਰ ਮੂੰਹ ਮਾਰੂਗੇ ਤਾਂ ਫਿਰ ਮੁੰਡਾ ਕਿੱਦਾਂ ਵਿਆਹ ਕਰਾ ਲਏਗਾ? ਮੇਰੇ ਹਿਸਾਬ ਨਾਲ ਸਮਝੌਤਾ ਹੋਣ ਦਾ ਰੀਜ਼ਨ ਵੀ ਇਹੀ ਆ ਕਿ ਮੁੰਡਾ ਤਾਂ ਚਲੋ ਹੈ ਹੀ ਗਲਤ ਸੀ, ਮੁੰਡੇ ਦੇ ਤਾਂ ਬਾਹਰ Affair ਹੈਗੇ ਸੀ, ਇਹ ਚੀਜ਼ ਤੋਂ ਅਸੀਂ ਮੁੱਕਰ ਨਹੀਂ ਸਕਦੇ, ਹਨਾ। ਤੇ ਬਾਕੀ ਜਿਹੜੀ ਕੁੜੀ ਦੇ ਆ, ਕੁੜੀ ਦੇ ਤਾਂ ਪਾਸਟ ਵੀ ਚੰਗਾ ਨਹੀਂ ਰਿਹਾ ਤੇ ਫਿਰ ਤੁਹਾਨੂੰ ਪਤਾ ਹੀ ਆ, ਫਿਰ ਜਦੋਂ ਪ੍ਰੈਜ਼ੈਂਟ 'ਚ ਵੀ ਉਹ ਚੀਜ਼ਾਂ ਹੋਵੇ, ਬੰਦਾ ਇੱਕ ਟਾਈਮ 'ਤੇ ਬੰਦਾ ਐਕਸੈਪਟ ਕਰ ਲੈਂਦਾ ਕਿ ਸਾਨੂੰ ਤੇਰੇ ਪਾਸਟ ਨਾਲ ਕੋਈ ਮਤਲਬ ਨਹੀਂ, ਵੀ ਫਿਊਚਰ 'ਚ ਨਾ ਕੋਈ ਗਲਤੀ ਕਰੀ, ਇਹ ਸੋਚ ਰੱਖ ਕੇ ਮੁੰਡਾ ਕੁੜੀ ਨੂੰ ਐਕਸੈਪਟ ਕਰ ਲੈਂਦਾ ਆ। ਬਟ ਜਦੋਂ ਫਿਊਚਰ ਦੇ ਵਿੱਚ ਵੀ ਉਹੀ ਚੀਜ਼ਾਂ ਹੋਣਗੀਆਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਫਿਰ ਮੁੰਡਾ ਤਾਂ ਛੱਡੇਗਾ ਹੀ। ਬਾਕੀ ਇਸ ਕੁੜੀ ਨੇ ਸਮਝੌਤਾ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ, because ਲੋਕਾਂ ਨੇ ਇਹਦੇ ਦੁੱਖ ਨੂੰ ਆਪਣਾ ਦੁੱਖ ਸਮਝਿਆ ਕਿ ਹਾਂ ਵੀ ਕੱਲ੍ਹ ਨੂੰ ਸਾਡੀਆਂ ਧੀਆਂ ਭੈਣਾਂ ਨਾਲ ਜਾਂ ਕੁੜੀਆਂ ਨੇ ਇਹ ਸਮਝਿਆ ਕਿ ਕੱਲ੍ਹ ਨੂੰ ਸਾਡੇ ਨਾਲ ਵੀ ਇੱਦਾਂ ਹੋ ਸਕਦਾ ਆ। ਸੋ ਇੱਦਾਂ ਸਮਝ ਕੇ ਬਹੁਤ ਘੱਟੋ ਘੱਟ ਮੇਰੇ ਹਿਸਾਬ ਨਾਲ 80-90% ਨਾ ਲੋਕਾਂ ਨੇ ਇਹਨੂੰ ਹੀ ਸਪੋਰਟ ਕੀਤਾ ਸੀਗਾ।
ਫਿਰ ਮੁੱਕਰਨ ਦਾ ਤਾਂ ਕੋਈ ਰੀਜ਼ਨ ਹੈ ਹੀ ਨਹੀਂਗਾ। ਸਮਝੌਤਾ ਕਰਨ ਦਾ ਰੀਜ਼ਨ ਜਾਂ ਤਾਂ ਇਹੀ ਹੋਊਗਾ ਪੈਸੇ ਪੂਸੇ ਭਰ ਦਿੱਤੇ ਹੋਣੇ ਆ ਨਾ, ਇਹੀ ਹੋ ਸਕਦਾ ਕਿ ਇੱਜ਼ਤ ਦਾ ਮੋਲ ਤੁਹਾਨੂੰ ਪਤਾ ਅੱਜ ਕੱਲ੍ਹ ਪੈਸੇ ਨਾਲ ਹੀ ਲੱਗਦਾ ਆ ਨਾ। ਬਾਕੀ ਜੇ ਤੁਹਾਨੂੰ ਲੱਗ ਰਿਹਾ ਕਿ ਗੁੱਡੀ ਨੇ ਕੋਈ ਡਰ ਡੂਰ 'ਚ ਜਾਂ ਦਬਾਅ ਦੇ ਵਿੱਚ ਆ ਕੇ ਇਹ ਸਟੈਪ ਚੱਕਿਆ, ਇੱਦਾਂ ਹੋ ਨਹੀਂ ਸਕਦਾ, ਕਿਉਂਕਿ ਆਲਰੇਡੀ ਤੁਸੀਂ ਕਲਿੱਪ ਦੇਖ ਲਈ ਆ ਕਿ ਪਿਓ ਨੂੰ ਤਾਂ ਕੁਝ ਸਮਝਦੀ ਨਹੀਂ ਸੀ ਇਹ। ਬਾਕੀ ਜਿਹੜਾ ਇਹ ਗੱਲ ਆ, ਜਦੋਂ ਪੰਜਾਬ ਹੀ ਤੁਹਾਡੇ ਨਾਲ ਖੜ੍ਹ ਗਿਆ ਫਿਰ ਤੁਹਾਨੂੰ ਕਿਹਦਾ ਡਰ ਆ? ਨਿਹੰਗ ਸਿੰਘ ਤੁਹਾਡੇ ਨਾਲ ਖੜ੍ਹ ਗਏ ਸੀਗੇ, ਮਹਿਲਾ ਕਮਿਸ਼ਨਰ ਖੜ੍ਹ ਗਏ ਸੀ, ਸਾਰੇ ਰੋਸਟਰ ਖੜ੍ਹ ਗਏ ਸੀਗੇ, ਸੋਸ਼ਲ ਮੀਡੀਆ ਤੁਹਾਡੇ ਨਾਲ ਸੀ ਸਾਰਾ, ਫਿਰ ਤੁਹਾਨੂੰ ਕਿਸ ਚੀਜ਼ ਦੀ ਕਮੀ ਕੀ ਸੀ? ਬਸ ਪੈਸੇ ਦੀ ਕਮੀ, ਫੇਮ ਦੀ ਕਮੀ, ਉਹ ਸਭ ਕੁਝ ਤੁਹਾਨੂੰ ਮਿਲ ਗਿਆ।
Oh my God, come on baby. ਇਹ ਕਲਯੁਗ ਦੀ ਨਿਸ਼ਾਨੀ ਹੈ।
ਬਾਕੀ ਗੁੱਡੀ ਤੈਨੂੰ ਸ਼ਰਮ ਕਰਨੀ ਚਾਹੀਦੀ ਸੀ, ਜੇ ਤੈਨੂੰ ਵਿਕਣਾ ਹੀ ਸੀ ਤਾਂ ਪਹਿਲਾਂ ਆਪਣਾ ਜਲੂਸ ਕਿਉਂ ਕਢਾਇਆ ਸੀ ਨਾ? ਆਪਣਾ ਸਟੈਂਡ ਰੱਖੀਦਾ ਹੁੰਦਾ ਹੈ। ਹੁਣ ਤੇਰੇ ਕਰਕੇ ਕੱਲ੍ਹ ਨੂੰ ਸੱਚੀ ਕਿਸੇ ਧੀ ਭੈਣ ਨੂੰ ਲੋੜ ਹੋਈ ਤਾਂ ਕਿਸੇ ਨੇ ਨਹੀਂ ਸਟੈਂਡ ਲੈਣਾ। ਉਹਨਾਂ ਨੇ ਕਹਿਣਾ ਖਰੇ ਇਹਨੇ ਵੀ 2 ਦਿਨ ਹਮਦਰਦੀ ਲੈ ਕੇ ਮੁੜ ਕੇ ਉਹ ਜਾਓ ਉਹ ਜਾਓ। ਲੋਕੀ ਆਪਣੇ ਕੰਮਾਂ ਤੋਂ ਛੱਡ ਕੇ ਇਹਦੀ ਸਪੋਰਟ ਕਰ ਰਹੇ ਸੀ। ਲੋਕੀ ਕਹਿੰਦੇ ਸੀ ਕਿ ਕੋਈ ਨਹੀਂ ਭੈਣ ਨਾਲ ਜੋ ਮਾੜਾ ਹੋਇਆ ਹਨਾ ਅਸੀਂ ਮੁੰਡੇ ਦੇ ਮਾਰਾਂਗੇ, ਪਰ ਇਹਨਾਂ ਨੂੰ ਕੀ ਹੈ, ਇਹ ਤਾਂ ਬੇਸ਼ਰਮ ਲੋਕ ਨੇ। ਚਲੋ ਬਹੁਤੀ ਗੱਲ ਨਹੀਂ ਕਰਦਾ ਮੈਂ ਇਹਨਾਂ ਬਾਰੇ, ਬਸ ਛੋਟੀ ਜਿਹੀ ਵੀਡੀਓ ਸੀ, ਮੇਰੇ ਦਿਲ 'ਚ ਗੱਲਾਂ ਸੀਗੀਆਂ, ਮੈਂ ਕਿਹਾ ਚੱਲ ਕਰ ਲਈਏ ਗੱਲਾਂ। ਸੋ ਅੱਜ ਦੀ ਵੀਡੀਓ ਮੇਰੀ ਇੰਨੀ ਕੁ ਸੀ, ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਬਾਕੀ ਤੁਹਾਨੂੰ ਪਤਾ ਹੀ ਆ, ਚੈਨਲ ਸਬਸਕ੍ਰਾਈਬ ਕਰ ਲਿਓ ਮੇਰਾ, ਕਿਹੜੇ ਵਾਲਾ, ਇਹ ਵਾਲਾ ਵੀ ਤੇ ਬਲੌਗ ਵਾਲਾ ਵੀ। ਬਲੌਗ ਮੈਂ 2 ਦਿਨਾਂ 'ਚ ਪਾ ਰਿਹਾ, ਛੇਤੀ ਛੇਤੀ ਜਾ ਕੇ ਸਬਸਕ੍ਰਾਈਬ ਕਰ ਲਓ। ਧੰਨਵਾਦ।
ਹੋ ਬਾਕੀ ਜੋ ਮਰਜ਼ੀ ਹੁੰਦਾ ਹੋ ਜਵੇ ਵੀਰੇ, ਕਮੈਂਟਾਂ 'ਚ ਗਾਲ ਨਹੀਂ ਕੱਢਣੀ।